ਲੰਬੇ ਸਮੇਤੋ ਪੰਜਾਬੀ ਫਿਲਮਾਂ 'ਚ ਕੰਮ ਕਰਨ ਵਾਲੀ ਐਕਟਰਸ ਨੀਰੂ ਬਾਜਵਾ ਜਿਸ ਉੱਪਰ ਅੱਜ ਲੱਖਾਂ ਸਿਧਾਣਾਂ ਲਾਈਵ ਗਰਮ ਹੋ ਗਿਆ ਲੱਖੇ ਸਿਧਾਣੇ ਦੇ ਨੀਰੂ ਬਾਜਵਾ ਤੇ ਗਰਮ ਹੋਣ ਦਾ ਕਾਰਨ ਸੀ ਇੰਗਲਿਸ਼ ਗੀਤਾਂ ਤੇ ਵੀਡੀਓ ਬਣਾਉਣਾ ਤੇ ਆਪਣੇ ਬੱਚਿਆਂ ਨਾਲ ਹਿੰਦੀ ਤੇ ਇੰਗਲਿਸ਼ ਵਿੱਚ ਗੱਲ ਕਰਨਾ ਲੱਖੇ ਸਿਧਾਣੇ ਦਾ ਕਹਿਣਾ ਸੀ ਕਿ ਨੀਰੂ ਬਾਜਵਾ ਕਮਾਈ ਤਾਂ ਪੰਜਾਬੀ ਫਿਲਮਾਂ ਤੇ ਪੰਜਾਬੀ ਬੋਲੀ ਤੋਂ ਕਰਦੀ ਹੈ ਪਰ ਘਰ ਵਿੱਚ ਬੱਚਿਆਂ ਨਾਲ ਹਿੰਦੀ ਤੇ ਇੰਗਲਿਸ਼ ਬੋਲਦੀ ਹੈ ਤੁਸੀਂ ਵੀ ਦੇਖੋ ਲੱਖੇ ਸਿਧਾਣੇ ਦੀ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਕੱਲ ਪਰਸ ਦੀ ਗੱਲ ਹੈ ਅੱਜ ਮੈਂ ਇਹ ਚੇਤੇ ਆ ਗਈ ਮੇਰੇ ਉਹ ਜਿਹੜੀ ਆਪਣੇ ਹੈਗੀ ਕਲਾਕਾਰ ਕੁੜੀ ਨੀਰੂ ਬਾਜਵਾ ਨੀਰੂ ਬਾਜਵਾ ਫਲਮਾਂ 'ਚ ਵੀ ਆਉਂਦੀ ਐ ਨੀਰੂ ਬਾਜਵਾ ਪਤਾ ਨਹੀਂ ਤੇ ਘਰਾਂ 'ਚ ਬੈਠਾ ਨਾਲ ਅੰਗਰੇਜ਼ੀ ਗੀਤ ਚੱਲੇ ਗੱਡੀ 'ਚ ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਦੀ ਕਰਦੇ ਹੁੰਦੇ ਉਹ ਕਰੀ ਜਾਵੇ ਉਹਦੇ ਮੈਂ ਕਾਫੀ ਵੀਡੀਓ ਇਹ ਜੀਆਂ ਦੇਖੀਆਂ ਉਹਦੇ ਬੱਚਿਆਂ ਨੇ ਦੋ ਤਿੰਨ ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ ਦੇ ਡਾਂਸ ਕਰੂਗੀ ਤੇ ਕਮਾਈ ਕਰਦੀ ਐ ਪੰਜਾਬੀ ਫਿਲਮਾਂ ਤੋਂ ਉੱਥੇ ਉੱਥੇ ਹਾਲੀਵੁੱਡ ਬਗ ਜਾ ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ ਜਾਂ ਇੱਧਰ ਬੰਬੇ ਬਗ ਜਾ ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ ਇਹ ਅਸਰ ਪੈਂਦਾ ਭਾਈ ਲੋਕਾਂ 'ਤੇ ਆ ਜਿਹੜੇ ਲੋਕ ਸਾਨੂੰ ਥੋੜੇ ਮਗਰ ਲੱਗਦੇ ਆ ਨਾ ਗਵਨ ਵਾਲਿਆਂ ਦੇ ਕਲਾਕਾਰਾਂ ਦੇ ਫਿਲਮਾਂ ਵਾਲਿਆਂ ਦੇ ਉਹਨਾਂ ਦੇ ਅਸਰ ਪੈਂਦਾ ਸੋਨੂੰ ਦੇਖ ਦੇਖ ਉਹਨਾਂ ਦੇ ਜਵਾਗ ਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ ਅਰੇ ਸੋਨੂ ਜਿਹੜੇ ਲੋਕ ਦੇਖਦੇ ਘੱਟੋ ਘੜ ਉਹਨਾਂ ਦਾ ਕੋ ਸੁਨੇਹਾ ਪਚਾਓ ਵੀ ਨਹੀਂ ਕੋਈ ਗੱਲ ਬਾਤ ਕਰਨੀ ਹੈ ਘਰ ਕਰਨੀ ਹੈ ਕਿਤੇ ਬਾਹਰ ਕਰਨੀ ਹੈ ਆਪਣੀ ਮਾਂ ਬੋਲੀ ਚ ਕਰੋ